ਗਿ. ਰਘੁਬੀਰ ਸਿੰਘ ਜੀ ਹੋਰਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਲੰਧਰ ਦੇ ਵਿੱਚ, ਮਿੰਟੂ ਜੀ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਾਫੀ ਵੱਡੀਆਂ ਗੱਲਾਂ, ਕਾਫੀ ਵੱਡੇ ਮੁੱਦੇ ਚੱਕੇ ਨੇ, ਜਿਹਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਵਾਲਾ ਵਿਵਾਦ, ਜਿਹਦੇ ਤੇ ਆਪਾਂ ਲਗਾਤਾਰ ਗੱਲ ਕੀਤੀ, ਫਿਰ ਉੱਥੇ ਜੋ ਕਾਰਵਾਈ ਹੋਈ ਉਸ ਤੇ ਆਪਾਂ ਗੱਲ ਕੀਤੀ, ਉਹਦਾ ਵੀ ਉਹਨਾਂ ਨੇ ਜ਼ਿਕਰ ਕੀਤਾ, ਸੁਖਬੀਰ ਬਾਦਲ ਦਾ ਵੀ ਜ਼ਿਕਰ ਕੀਤਾ ਉਹਨਾਂ ਨੇ, ਨਾਲ ਪਾਵਨ ਸਰੂਪਾਂ ਦਾ ਵੀ ਜ਼ਿਕਰ ਕੀਤਾ, ਐਸਜੀਪੀਸੀ ਦੇ ਕੰਮਕਾਰ ਤੇ ਵੀ ਉਹਨਾਂ ਨੇ ਸਵਾਲ ਚੁੱਕੇ, ਕਾਫੀ ਕੁਛ, ਕਾਫੀ ਗੱਲਾਂ, ਕਾਫੀ ਸਵਾਲ ਨੇ ਉਹਦੇ ਵਿੱਚ।
ਹੁਣ ਇਹਨਾਂ ਨੂੰ ਚੁੱਕ ਦੇਣਗੇ ਬਸ।
ਹੂੰ ਹੂੰ
ਗੱਲ ਕੀ ਆ ਸੁਖਮ ਸਾਹਿਬ, ਉਹ ਇੱਕ ਨਾ ਉਹ ਕਹਾਵਤ ਬੋਲਦੇ ਹੁੰਦੇ ਕਿ ਇੱਕ ਉਂਗਲ ਇੱਧਰ ਕਰੇਗਾ ਚਾਰ ਤੇਰੇ ਵੱਲ ਹੋਣਗੇ, ਉਹ ਹਾਲ ਇਹਨਾਂ ਦਾ ਹੈ,
ਜੀ। ਹੂੰ
ਇਹਨਾਂ ਸਾਰਿਆਂ ਦਾ। ਬਈ ਪਾਵਨ ਸਰੂਪ ਜਿਹੜੇ ਆ ਉਹ ਆ ਪਿਛਲੇ ਵੀਰਵਾਰ ਗਾਇਬ ਹੋਏ ਸਨ, ਤੇ ਤੁਸੀਂ ਕਿੱਥੇ ਰਹੇ?
ਹੂੰ
ਤੁਸੀਂ ਕਿੱਥੇ ਰਹੇ?
ਜੀ ਜੀ।
ਤੁਸੀਂ ਤੇ ਕੌਮ ਦੇ ਜਥੇਦਾਰ ਰਹੇ। ਤੁਹਾਡੇ ਆਉਣ ਤੋਂ ਪਹਿਲਾਂ ਈਸ਼ਰ ਸਿੰਘ ਪੜਤਾਲੀਆ ਰਿਪੋਰਟ ਪਈ ਸੀ,
ਹੂੰ
ਤੇ ਮਾਮਲਾ ਤਾਂ ਹੁਣ ਸਰਕਾਰ ਦਰਜ ਕਰ ਰਹੀ ਹੈ।
ਜੀ। ਸਵਾਲ ਦਾ ਸਵਾਲ ਹੋ ਗਿਆ।
ਜੇ ਸੁੱਕੀਆਂ ਰੋਟੀਆਂ ਦੇ ਘਪਲੇ ਤੱਕ ਗਿਣ ਰਹੇ ਹੋ ਤੁਸੀਂ, ਅਸੀਂ ਵੀ ਵਾਧੂ ਗਿਣਾ ਦਿੰਨੇ ਤੁਹਾਨੂੰ, ਘਿਓ ਤੋਂ ਲੈ ਕੇ ਲੱਕੜਾਂ ਤੱਕ ਬਥੇਰੇ ਆ, ਬਥੇਰੇ ਆ ਜੀ।
ਜੀ।
ਪਰ ਵੱਡਾ ਸਵਾਲ ਤੇ ਇਹੋ ਹੈ ਕਿ ਇਹ ਚੀਜ਼ਾਂ ਤੇ ਅਸੀਂ ਕਹਿ ਰਹੇ ਹਾਂ, ਸਾਲਾਂ ਤੋਂ ਸੁਣ ਰਹੇ ਹਾਂ,
ਹੂੰ
ਤੇ ਤੁਸੀਂ ਤੇ ਤੁਹਾਨੂੰ ਜਦੋਂ ਹਟਾਇਆ, ਹਟਾ ਕੇ ਤੇ ਤੁਹਾਨੂੰ ਮੁੱਖ ਗ੍ਰੰਥੀ ਦੇ ਤੌਰ ਤੇ ਨਿਯੁਕਤ ਕੀਤਾ, ਤੇ ਤੁਸੀਂ ਤੁਸੀਂ ਤੇ ਮੁੜ ਕੇ ਹਾਈ ਕੋਰਟ ਚਲੇ ਗਏ ਸੀ ਕਿ ਵੀ ਮੇਰੀ ਤਨਖਾਹ ਨਾ ਜਾਂਦੀ ਲੱਗੇ।
ਹੂੰ ਹੂੰ
ਬੋਲੇ ਤੇ ਗਿਆਨੀ ਗੁਰਮੁਖ ਸਿੰਘ ਵੀ ਸੀ, ਯਾਦ ਹੈ ਤੁਹਾਨੂੰ?
ਜੀ।
ਗਿਆਨੀ ਗੁਰਮੁਖ ਸਿੰਘ ਉਹਦਾ ਭਰਾਤਾ ਵੀ ਬੋਲਿਆ ਕਿ ਜੀ ਆਹ ਹੋਇਆ ਸਾਡੇ ਨਾਲ, ਆਹ ਹੋਇਆ।
ਹੂੰ
ਮੁੜ ਕੀ ਹੋਇਆ?
ਜੀ ਜੀ।
ਗਿਆਨੀ ਗੁਰਮੁਖ ਸਿੰਘ ਨੂੰ ਅਗਲਾ ਚੱਕ ਕੇ ਮਾਰਿਆ, ਜਦੋਂ ਪਤਾ ਲੱਗਿਆ ਕਿ ਮੇਰੀ ਤਾਂ ਸੇਵਾ ਹੀ ਕੱਟ ਦੇਣਗੇ। ਉਹ ਵੇਖੋ ਸ਼ਾਂਤ ਹੋ ਕੇ ਬੈਠੇ, ਸ਼ਾਂਤ ਹੋ ਕੇ ਬੈਠੇ ਆ। ਨਹੀਂ, ਆਹ ਗੱਲਾਂ ਚਲੋ ਠੀਕ ਆ, ਪਰ ਇਹਨਾਂ ਗੱਲਾਂ ਦਾ ਹੱਲ ਵੀ ਦੱਸੋ ਕੌਣ ਕੀ ਆ, ਹੱਲ ਵੀ ਦੱਸੋ, ਹੱਲ ਵੀ ਤੇ ਕੋਈ ਦੱਸੋ।
ਹੂੰ ਨਿਬੇੜਾ ਨਹੀਂ ਹੋ ਰਿਹਾ ਨਾ, ਮੁੱਦੇ ਤੇ ਚੱਕੇ ਜਾਂਦੇ ਵਾਰੀ ਵਾਰੀ। ਜੀ।
ਹੱਲ ਤੁਸੀਂ ਹੀ ਕਰਨੇ ਸੀ ਬਤੌਰ ਜਥੇਦਾਰ, ਜੋ ਕਰ ਸਕਦੇ ਸੀ ਕਰੋ, ਜਾਂ ਦੱਸੋ ਵੀ ਜਥੇਦਾਰਾਂ ਦੇ ਹੱਥ ਕੁਛ ਨਹੀਂ ਹੁੰਦਾ, ਇਹਨਾਂ ਦੇ ਹੱਥ ਮਜ਼ਬੂਤ ਆ।
ਹੂੰ ਉਹੀ ਗੱਲ ਹੈ ਕਿ ਜਦੋਂ ਪਾਵਰ ਸੀ, ਸੱਤਾ ਕੋਲੇ ਹੋਵੇ ਤੇ ਉਦੋਂ ਕਰ ਸਕਦਾ ਬੰਦਾ।
ਗੱਲਾਂ ਮੇਰੀਆਂ ਕੌੜੀਆਂ ਨੇ ਯਾਰ ਥੋੜੀਆਂ, ਪਰ ਇਹਨਾਂ ਗੱਲਾਂ ਨੂੰ ਕਿ ਬਈ ਅੱਜ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ, ਆ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਦਾ ਜਿਹੜਾ ਜ਼ਿਕਰ ਕਰ ਰਹੇ ਨੇ, ਅੰਬ ਸਾਹਿਬ ਦੀ ਜ਼ਮੀਨ ਦਾ ਇਕੱਲਾ ਮਸਲਾ ਥੋੜੀ ਆ।
ਜੀ।
ਅਨੰਦਪੁਰ ਸਾਹਿਬ ਵਾਲੀ ਕੋਠੀ ਦਾ ਮੱਕੜ ਵੇਲੇ ਰੌਲਾ ਪਿਆ, ਫਤਿਹਗੜ੍ਹ ਸਾਹਿਬ ਵਾਲੀ ਜ਼ਮੀਨ ਦਾ ਪਿਆ, ਮੀਰੀ ਪੀਰੀ ਟਰਸਟ ਦਾ ਬਾਦਲਾਂ ਵਾਲੇ ਦਾ ਰੌਲਾ ਪਿਆ ਕਿ ਨਹੀਂ?
ਹੂੰ ਹੂੰ ਜੀ।
ਪਰ ਤੁਸੀਂ ਕਰ ਕੀ ਲਿਆ? ਤੁਸੀਂ ਵੀ ਤੇ ਦੱਸੋ ਨਾ ਕਿ ਕਿਹੜਾ ਮੋਰਚਾ ਲਾਇਆ ਤੁਸੀਂ ਲੋਕਾਂ ਨੇ, ਕੀ ਕੀਤਾ ਇਹਦੇ 'ਚ?
ਹੂੰ
ਹੁਣ ਜਦੋਂ ਮਤਲਬ ਕਿ ਨੇੜਾ ਤੇੜਾ ਦੇਖ ਲੈਂਦੇ ਹੋ, ਪ੍ਰੈਸ ਕਾਨਫਰੰਸ ਕਰਤੀ, ਆ ਹੋ ਗਿਆ ਜੀ, ਆ ਹੋ ਗਿਆ, ਕੋਈ ਬਦਲ, ਕੋਈ ਕੋਈ ਸਥਾਪਤ, ਕੋਈ ਜਿਹੜਾ ਇਸ ਤਰ੍ਹਾਂ ਦਾ ਹੈ ਪ੍ਰਬੰਧ, ਉਹਦਾ ਕੋਈ ਬਦਲ ਤੁਸੀਂ ਦਿਓ, ਹੈ ਤੁਹਾਡੇ ਕੋਲ?
ਹੂੰ ਜੀ।
ਕੁਝ ਨਹੀਂ ਹੈ। ਬਸ ਇਹ ਚੀਜ਼ਾਂ ਇਹ ਚੀਜ਼ਾਂ ਤੇ ਝਾੜੂ ਵਾਲਿਆਂ ਨੂੰ ਪੁੱਛ ਲਓ, ਉਹ ਵੀ ਦੱਸ ਦੇਣਗੇ।
ਹੂੰ
ਇਹ ਚੀਜ਼ਾਂ ਜਿਹੜਾ ਵੀ ਬੰਦਾ ਮਤਲਬ ਕਿ ਵੀ ਗੁਰੂ ਦੀ ਸ਼ਰਧਾ 'ਚ ਲੀਨ ਹੈ, ਕੋਈ ਪ੍ਰਬੰਧ ਤੋਂ ਜਾਣੂ, ਉਹ ਵੀ ਤੁਹਾਨੂੰ ਦੱਸਦਾ ਹੈਗਾ ਆਹ ਕੁਛ ਹੈ ਪ੍ਰਬੰਧ।
ਜੀ।
ਅਸੀਂ ਵੀ ਇਹ ਕਹਿੰਦੇ ਹਾਂ ਕਿ ਪ੍ਰਬੰਧ ਬਾਈ ਜਿਹਦੇ ਕੋਲ ਮਰਜ਼ੀ ਰਵੇ, ਐਸਜੀਪੀਸੀ ਜਿਹੜਾ ਮਰਜ਼ੀ ਜਿੱਤ ਜਾਵੇ, ਜੋ ਮਰਜ਼ੀ ਹੈ, ਪ੍ਰਬੰਧਾਂ 'ਚ ਰਿਫਾਰਮਸ ਹੋਣ, ਘਪਲੇਬਾਜ਼ੀ ਬੰਦ ਹੋਵੇ।
ਉਹ ਕੁਛ ਚੀਜ਼ਾਂ ਤੇ ਆਮ ਬੰਦੇ ਨੂੰ ਵੀ ਪਤਾ ਹੁੰਦੀਆਂ ਨੇ ਕੁਛ ਤਾਂ। ਹੂੰ ਹੂੰ। ਜੀ।
ਆਹੀ ਤੇ ਜਦੋਂ ਇਹਨਾਂ ਨੇ ਆ ਪਿੱਛੇ ਜੇ ਪ੍ਰਤਾਪ ਸਿੰਘ ਵਰਗਿਆਂ ਨੂੰ ਬਦਲਿਆ, ਅਸੀਂ ਤਾਂ ਉਦੋਂ ਵੀ ਸਵਾਲ ਚੁੱਕੇ ਸਨ, ਅਸੀਂ ਤੇ ਰੂਪ ਸਿੰਘ ਹੋਰਾਂ ਨੂੰ ਬਚਾਉਣ ਦੇ ਵੀ ਸਵਾਲ ਚੁੱਕੇ ਨੇ।
ਹੂੰ। ਜੀ।
ਤੇ ਸਾਰੀਆਂ ਚੀਜ਼ਾਂ ਅਸੀਂ ਤੇ ਕਰਦੇ ਹਾਂ, ਅਸੀਂ ਤਾਂ ਤੁਹਾਡੇ ਤੋਂ ਪਹਿਲਾਂ ਮਤਲਬ ਕਿ ਇਹ ਚੀਜ਼ਾਂ ਕਰਦੇ ਹਾਂ, ਪਰ ਇਹਨਾਂ ਦਾ ਬਾਈ ਸਥਾਈ ਤੌਰ ਤੇ ਹੱਲ ਕੀ ਹੈ?
ਹੂੰ।
ਤੁਸੀਂ ਕੌਮ ਦੇ ਮੋਹਤਬਰ ਲੋਕ ਹੋ, ਤੁਸੀਂ ਸਾਡੇ ਤੋਂ ਬੁੱਧੀਮਾਨ ਲੋਕ ਹੋ, ਤੁਸੀਂ ਸਾਡੇ ਤੋਂ ਧਾਰਮਿਕ ਮਾਮਲੇ 'ਚ ਗਿਆਤਾ ਹੋ, ਬਣੋ ਰਾਹ ਦਿਸਿਆ।
ਜੀ। ਬਿਲਕੁਲ। ਸਿਰਫ ਗੱਲ ਕਰਕੇ ਜਾਂ ਮੁੱਦਾ ਚੁੱਕ ਕੇ ਗੱਲ ਖਤਮ ਨਹੀਂ ਹੁੰਦੀ ਨਾ, ਉਹਦਾ ਕੋਈ ਨਿਬੇੜਾ ਵੀ ਹੋਣਾ ਚਾਹੀਦਾ, ਉਹਦਾ ਕੋਈ ਰਾਹ ਵੀ ਹੋਣਾ ਚਾਹੀਦਾ।
ਉਹ ਕਹਿੰਦੇ ਵੀ ਸਰ ਹਾਂਜੀ ਹਾਂਜੀ ਸਰਬੱਤ ਖਾਲਸਾ, ਇਹ ਇਹ ਸਰਬੱਤ ਖਾਲਸਾ, ਸਰਬੱਤ ਖਾਲਸਾ 'ਚ ਤੁਸੀਂ ਮੈਨੂੰ ਦੱਸੋ ਚੱਬੇ ਵਾਲਾ ਸਰਬੱਤ ਖਾਲਸਾ ਹੋਇਆ ਸੀ?
ਹੂੰ। ਹੂੰ।
ਤੁਹਾਡੇ ਚੋਂ ਬਹੁਤਿਆਂ ਨੂੰ ਤੇ ਯਾਦ ਨਹੀਂ ਹੋਣੇ। ਪੰਦਰਾਂ ਦਸੰਬਰ ਡੇਟ ਸੀਗੀ ਸ਼ਾਇਦ ਉਹ,
ਜੀ।
ਤੇ ਸਾਲ ਸੀਗਾ ਦੋ ਹਜ਼ਾਰ ਪੰਦਰਾਂ ਮੇਬੀ ਪੰਦਰਾਂ, ਹਾਂ। ਉਦੋਂ ਉਦੋਂ ਕੀ ਹੋਇਆ ਸੀ?
ਜੀ।
ਆ ਜੀ ਮੁਤਵਾਜ਼ੀ ਜਥੇਦਾਰ ਚੁਣ ਲੈ, ਉਹ ਕਿੱਥੇ ਨੇ ਮੁਤਵਾਜ਼ੀ ਜਥੇਦਾਰ? ਬਰਗਾੜੀ ਚ ਕੀ ਹੋਇਆ? ਉਹਨਾਂ ਮੁਤਵਾਜ਼ੀ ਜਥੇਦਾਰਾਂ ਨੇ ਕੀ ਕੀਤਾ ਸੀ ਯਾਦ ਹੈ?
ਹੂੰ।
ਫਿਰ ਮੈਂ ਗੱਲਾਂ ਕਹੂੰਗਾ ਤੇ ਤੁਹਾਡੇ ਹੱਡਾਂ ਤੇ ਲੱਗਣੀਆਂ ਨੇ, ਫਿਰ ਤੁਸੀਂ ਕਹਿੰਦੇ ਇਹ ਕਾਮਰੇਡ ਹੈ, ਇਹ ਫਲਾਣਾ ਹੈ, ਇਹ ਢਮਕਾਣਾ ਹੈ।
ਜੀ, ਫਿਰ ਔਖਾ ਹੋ ਜਾਣਾ। ਹੂੰ।
ਉਹਨਾਂ ਮੁਤਵਾਜ਼ੀ ਜਥੇਦਾਰਾਂ ਨੇ ਸਰਬੱਤ ਖਾਲਸਾ ਚ ਜਿਹੜੇ ਚੁਣੇ ਹੋਏ ਸੀ ਉਹਨਾਂ ਨੇ ਕੀ ਕੀਤਾ ਬਾਅਦ ਚ? ਇੱਕ ਕਿਸੇ ਦੀ ਗੋਦ ਚ ਬਹਿ ਗਿਆ, ਕੋਈ ਕਿਸੇ ਕਿਸੇ ਚੱਕਰ ਚ ਪੈ ਗਿਆ।
ਜੀ।
ਬਈ ਕੀ ਹੋਇਆ ਸੀ?
ਹੂੰ।
ਸਰਬੱਤ ਖਾਲਸਾ ਤੇ ਅੱਗੇ ਇਹਨਾਂ ਚੀਜ਼ਾਂ ਨੂੰ ਲੈ ਕੇ ਹੋਇਆ ਸੀਗਾ ਨਾ।
ਹੂੰ।
ਇੱਕੋ ਚੀਜ਼ ਚੀਜ਼ ਤੁਸੀਂ ਵਾਰ-ਵਾਰ ਜਿਹੜੀ ਕਹਿੰਦੇ ਹੋ ਕਿ ਬਈ ਇਹਦਾ ਹੱਲ ਆ, ਇਹਦਾ ਹੱਲ ਹੈ ਕਿ ਸਰਬੱਤ ਖਾਲਸਾ ਮੰਨ ਲਓ, ਬੁਲਾ ਲੋਗੇ।
ਹੂੰ।
ਤੁਸੀਂ ਮੈਨੂੰ ਦੱਸੋ ਵੀ ਸੰਵਿਧਾਨਿਕ ਤੌਰ ਤੇ ਜਿਹੜੀ ਚੀਜ਼ ਵੈਲਿਡ ਹੈ ਉਹਨੂੰ ਕਿਵੇਂ ਗਲਤ ਕਰਾਰ ਦਿਓਗੇ?
ਜੀ ਜੀ। ਜੀ।
ਮੁਤਵਾਜ਼ੀ ਜਥੇਦਾਰਾਂ ਚੋਂ ਉਹ ਬਾਕੀ ਤੇ ਸਾਰੇ ਬਹਿ ਬੂ ਗਏ, ਉਹ ਜਾਂਦੇ ਨੇ ਮੇਰੇ ਖਿਆਲ ਦੇ ਨਾਲ ਧਿਆਨ ਸਿੰਘ ਮੰਡ ਕਦੇ ਕਦੇ ਸਾਲ 'ਚ ਇੱਕ ਦੋ ਵਾਰੀ ਉਹਨਾਂ ਦੇ ਦਰਸ਼ਨ ਹੋ ਜਾਂਦੇ ਨੇ। ਤੇ ਉਹ ਜਦੋਂ ਬਰਗਾੜੀ ਮੋਰਚੇ 'ਚ ਇਹਨਾਂ ਦਾ ਰੋਲ ਸੀਗਾ, ਵੇਖਿਆ ਸੀਗਾ ਤੁਸੀਂ, ਤੇ ਲੋਕਾਂ ਨੇ ਕੀ ਕੁਝ ਕਿਹਾ ਸੀ ਇਹਨਾਂ ਨੂੰ?
ਬਿਲਕੁਲ।
ਉਹੀ ਮਤਲਬ ਕਿ ਜੋ ਕੁਝ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ ਸੁਣਾਇਆ ਗਿਆ, ਉਹ ਉਹੀ ਇਹਨਾਂ ਚੋਂ ਵੀ ਕੁਝ ਜਥੇਦਾਰਾਂ ਨੂੰ ਸੁਣਨਾ ਪਿਆ।
ਹੂੰ।
ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਸਾਲ ਆ ਗਿਆ।
ਜੀ।
ਹਾਂਜੀ ਬਿਲਕੁਲ ਠੀਕ ਹੈ, ਤਰੀਕ ਪੰਦਰਾਂ ਮਾਰਚ ਸੀ, ਚੱਬੇ ਚੱਬੇ ਵਿਖੇ ਹੋਇਆ ਸੀ, ਅੰਮ੍ਰਿਤਸਰ ਦੇ ਬਾਹਰਲੇ ਪਾਸੇ।
ਜੀ ਮਿੰਟੂ ਜੀ।